ਸਤਿ ਸ੍ਰੀ ਅਕਾਲ ਜੀ। ਪਾਕਿਸਤਾਨ ਯਾਤਰਾ ਦੇ ਤੀਜੇ ਭਾਗ ਵਿੱਚ ਤੁਹਾਨੂੰ ਨਨਕਾਣਾ ਸਾਹਿਬ ਵਿਖੇ ਹੋਰ ਗੁਰਸਥਾਨਾਂ ਦੇ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਅਸੀਂ ਪਹੁੰਚੇ ਹਾਂ ਕਿਆਰਾ ਸਾਹਿਬ। ਇਹ ਹੈ ਗੁਰਦੁਆਰਾ ਸ਼੍ਰੀ ਕਿਆਰਾ ਸਾਹਿਬ। ਗੁਰਮੁਖੀ, ਉਰਦੂ ਤੇ ਅੰਗਰੇਜ਼ੀ ਵਿੱਚ ਲਿਖਿਆ ਇਸ ਦਾ ਵੇਰਵਾ। ਤੇ ਗੁਰਦੁਆਰਾ ਸਾਹਿਬ ਨਾਲ ਲੱਗਦਾ ਹੈ ਪਵਿੱਤਰ ਸਰੋਵਰ। ਵੰਡ 47 ਤੋਂ ਪਹਿਲਾਂ ਕਦੀ ਇਹ ਲਬਾਲਬ ਭਰਿਆ ਹੁੰਦਾ ਸੀ, ਅੱਜ ਇਹ ਬਿਲਕੁਲ ਸੁੱਕਾ ਪਿਆ ਹੈ। ਲਿਖਿਆ ਹੋਇਆ ਇਤਿਹਾਸ ਗੁਰਦੁਆਰਾ ਸ਼੍ਰੀ ਕਿਆਰਾ ਸਾਹਿਬ।
ਗੁਰੂ ਗ੍ਰੰਥ ਸਾਹਿਬ ਦੇ ਅਗਲੇ ਬੰਨੇ ਨਹੀਂ।
ਜੇ ਥੱਕ ਕੇ ਬੈਠੇ ਹੁੰਦੇ ਤਾਂ ਹੀ ਬਣਿਆ।
ਬਾਹਰ ਆ ਜਾਓ, ਅਗਲੇ ਬੰਨੇ ਇਹ ਬੜੇ ਚਿਰ ਦਾ ਉੱਥੇ ਰੱਖਿਆ।
ਗੁਰੂ ਸਾਹਿਬ ਦਾ ਉੱਧਰ ਪ੍ਰਕਾਸ਼। ਇਹ ਕਿਹੜੇ ਗੁਰੂ ਦਾ? ਪਹਿਲੇ ਪਾਤਸ਼ਾਹ ਗੁਰੂ ਅਰਜਨ ਦੇਵ ਦਾ, ਗੁਰੂ ਨਾਨਕ ਦੇਵ ਜੀ ਦਾ। ਜਦੋਂ ਬੱਚਾ ਨੇ ਖੇਤੀ ਸੀਗਾ, ਹੈਂ, ਮੱਝਾਂ ਨੂੰ ਖੇਤ ਜਾ ਕੇ ਆ ਕੇ ਇੱਥੇ ਸੀ ਆ ਗਿਆ।
ਅੱਛਾ, ਤੇ ਛਾਂ ਉੱਥੇ ਥਾਪੜੇ ਕੀਤੀ।
ਉਹ ਤਾਂ ਉੱਥੇ ਜਿਹੜਾ ਪਿੱਛੇ ਦੇਖਿਆ।
ਆਹੋ। ਇਹ ਤਾਂ
<laughs>
ਤੇ ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਮਾਲਜੀ ਸਾਹਿਬ, ਨਨਕਾਣਾ ਸਾਹਿਬ। ਤੇ ਇਹ ਪਵਿੱਤਰ ਗੁਰਧਾਮ ਉਹੀ ਹੈ, ਗੁਰਸਥਾਨ ਉਹੀ ਹੈ ਜਿੱਥੇ ਸਰਪ ਨੇ ਬਾਬਾ ਨਾਨਕ ਤੇ ਛਾਂ ਕੀਤੀ ਸੀ। ਆਓ ਕਰਾਉਂਦੇ ਤੁਹਾਨੂੰ ਦਰਸ਼ਨ ਉਸ ਰੁੱਖ ਦੇ ਔਰ ਉਸ ਅਸਥਾਨ ਦੇ। ਇਹ ਹੈ ਉਹ ਰੁੱਖ ਜੋ ਡਿੱਗਿਆ ਹੋਇਆ ਹੈ ਤੇ ਇੱਥੇ ਕੀਤੀ ਸੀ ਛਾਂ। ਇਹ ਹੈ ਸਥਾਨ, ਇਹ ਇੱਥੇ ਰੁੱਖ ਉਸ ਸਮੇਂ ਖੜਾ ਸੀ ਜਿਸ ਹੇਠਾਂ ਸ੍ਰੀ ਗੁਰੂ ਨਾਨਕ ਦੇਵ ਜੀ ਸੁੱਤੇ ਪਏ ਸਨ।
ਵਣ ਵਣ ਬਾਂਸ।
ਮਾੜੇ ਮੱਥਾ ਟੇਕ
ਵਣ।
ਹਾਂਜੀ।
ਬੇਟੀ।
ਇੱਧਰ ਹੇਠ ਹੈ ਮੈਨੂੰ ਲੱਗਦੀ।
ਹਾਂਜੀ।
ਹੇਠ।
ਆ ਇੱਥੇ ਹੀ ਸੀ, ਬੈਠੇ ਇੱਥੇ ਹੀ ਸਨ, ਜਿੱਥੇ ਜਗ੍ਹਾ ਬਣੀ ਇੱਧਰ, ਇੱਥੇ ਬੈਠੇ ਸੀ, ਇੱਥੇ ਛਾਂ ਕੀਤੀ ਹੈ।
ਇੱਧਰ ਹਮ ਵਿੱਚ ਧੁੱਪਾਂ ਦੀ
ਛਾਂ ਉੱਥੇ ਕੀਤੀ ਸੀ। ਇਹ ਤੇ ਜਿਹੜਾ ਵਣ ਦੂਰ ਦੂਰ ਫੈਲ ਗਿਆ ਨਾ, ਅੱਗੇ ਗਾਂਹ ਦਾ ਵੱਧਦਾ ਵੱਧਦਾ ਗਿਆ, ਵੱਧਦਾ ਗਿਆ, ਵੱਧਦਾ ਗਿਆ, ਵੱਧਦਾ ਗਿਆ।
ਅਸੀਂ ਪਿਛਲੀ ਸਾਈਡ ਤੋਂ ਕੀਤਾ ਨਾ।
ਹਾਂਜੀ।
ਇਹ ਉਹਨਾਂ ਨੇ ਇਧਰੋਂ ਕੀਤਾ।
ਆ ਜਾਓ।
ਆਓ।
ਚੂਚਾ ਲੈਣੀ ਸੀ ਮੈਨੂੰ ਚੂਚਾ ਲੈਣੇ।
ਮੈਂ ਕਿਹਾ ਸਭ ਤੋਂ ਬੈਸਟ ਹੈ ਆਪ ਤੀਜੀ ਪੌੜੀ ਤੇ ਖਲੋ ਕੇ ਤਾਂ ਇੱਧਰੋਂ ਇੱਧਰ ਨੂੰ।
ਅੱਛਾ।
ਇਹ ਉਹ ਦਰਖਤ ਹੈ ਜਿੱਥੇ ਥੱਲੇ ਆਪਣੇ
ਤੇ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਵਿਖੇ ਆਤਿਸ਼ਬਾਜ਼ੀ ਹੋ ਰਹੀ ਹੈ ਰਾਤ ਨੂੰ ਵਿਸਾਖੀ ਵਾਲੇ ਦਿਨ।
ਗਿਣਤੀ ਹੈ, ਇੰਨੀ ਜ਼ਿਆਦਾ ਗਿਣਤੀ ਹੈ ਇੱਥੇ ਆਪਣੀ ਸਾਧ ਸੰਗਤ ਦੀ ਤੇ ਉਹਨਾਂ ਦੀ ਪਾਵਨ ਪਵਿੱਤਰ ਹੋਣੀ ਦੇ ਵਿੱਚ ਬਹੁਤ ਘੱਟ ਗਿਣਤੀ, ਕਿਉਂਕਿ ਵਡ ਭਾਗੀ ਹਰ ਸੰਗਤ ਪਾਵੈ ਤਾਂ
ਚਾਰ।
ਬਿਨ ਸੰਗਤ ਮੈਂ ਭਰੀਜੈ ਜੀਉ।
ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਸਥਾਨ ਸ੍ਰੀ ਬਾਰ ਲੀਲਾ ਜੀ, ਗੁਰਦੁਆਰਾ ਸ੍ਰੀ ਬਾਰ ਲੀਲਾ ਜੀ ਸਾਹਮਣੇ ਨਜ਼ਰ ਆ ਰਿਹਾ ਹੈ, ਆਲੀਸ਼ਾਨ ਗੁਰਦੁਆਰਾ ਸਾਹਿਬ।
ਜੀ ਥੋੜਾ ਜਿਹਾ ਕਰ ਦੋ ਜੀ।
ਉਹ ਲੱਥ ਗਿਆ ਸੀ ਆ, ਛੋਟਾ ਵਾ, ਨਹੀਂ ਮਿਲਣ ਡਿਆ।
ਉਧਰ ਨੂੰ ਬਣਾ ਲੂਗਾ ਆਪਣੀ। ਕੀ ਬਣਾਉਣਾ ਦੱਸੋ? ਆਪਣੇ ਉਤਰਦੇ ਹੀ ਬਣਾਣੇ ਵੀਡੀਓ। ਰਮਨ, ਵੀਡੀਓ ਬਣਾਈ। ਰਮਨ ਬਣਾ ਲੈਂਦੀ ਹੈ।
ਤੇ ਗੁਰਦੁਆਰਾ ਸ੍ਰੀ ਬਾਲ ਲੀਲਾ ਜੀ ਦੇ ਨਾਲ ਲੱਗਦਾ ਵੱਡਾ ਸਰੋਵਰ, ਤੇ ਨਨਕਾਣਾ ਸਾਹਿਬ ਦੀ ਧਰਤੀ ਤੇ ਸਭ ਤੋਂ ਵੱਡਾ ਸਰੋਵਰ ਇਹੀ ਹੈ। ਤੇ ਕਦੀ ਲੱਗਦੀਆਂ ਸਨ ਇੱਥੇ ਰੌਣਕਾਂ ਵੰਡ 47 ਤੋਂ ਪਹਿਲਾਂ। ਆਹ ਵੇਖੋ, ਕ੍ਰਿਕਟ ਗਰਾਊਂਡ ਬਣੀ ਹੋਈ ਅੱਜ ਕੱਲ੍ਹ, ਕਿਉਂਕਿ ਇੱਥੇ ਜਲ ਨਹੀਂ ਹੁੰਦਾ, ਹੁਣ ਸੁੱਕਾ ਹੁੰਦਾ, ਔਰ ਬੱਚੇ ਗਰਾਊਂਡ ਬਣਾ ਕੇ, ਪਿੱਚ ਬਣਾ ਕੇ ਕ੍ਰਿਕਟ ਖੇਡਦੇ ਹਨ। ਤੇ ਬਹੁਤ ਹੀ ਖੂਬਸੂਰਤ ਗੁਰਦੁਆਰਾ ਸਾਹਿਬ ਹੈ ਜੀ। ਤੇ ਗੁਰਦੁਆਰਾ ਬਾਲ ਲੀਲਾ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਹੀ ਨਜ਼ਰ ਆਏਗਾ ਗੁਰਦੁਆਰਾ ਪੱਟੀ ਸਾਹਿਬ। ਤੇ ਇਹ ਸਾਹਮਣੇ ਨਜ਼ਰ ਆਇਆ ਜੀ ਗੁਰਦੁਆਰਾ ਪੱਟੀ ਸਾਹਿਬ। ਉਹੀ ਪੁਰਾਣੀ ਬਿਲਡਿੰਗ, ਉਹੀ ਪੁਰਾਣੇ ਹਾਲਾਤ ਤੇ ਉਹੀ ਪੁਰਾਣਾ ਵੱਡਾ ਦਰਵਾਜ਼ਾ, ਪੁਰਾਣੀ ਲੁੱਕ ਵਿੱਚ ਹੀ ਨਜ਼ਰ ਆਏਗਾ ਇਹ ਗੁਰਦੁਆਰਾ ਪੱਟੀ ਸਾਹਿਬ। ਤੇ ਆਓ ਚੱਲਦੇ ਹਾਂ ਤੇ ਕਰਵਾਉਂਦੇ ਤੁਹਾਨੂੰ ਇਸ ਗੁਰੂ ਸਥਾਨ ਦੇ ਦਰਸ਼ਨ। ਤੇ ਇਹ ਡਿਉਢੀ, ਉਹੀ ਪੁਰਾਣੀ ਹਾਲਤ ਤੇ ਲੱਕੜ ਦਾ ਵੱਡਾ ਸਾਰਾ ਦਰਵਾਜ਼ਾ।
ਆ ਮੰਡਾਲੀ ਹੱਥ ਚਲੋ ਮਾਂ ਮੰਡਾਲੀ ਪੈਰ ਥੱਲੇ।
ਸਿਮਰੋ ਜਾਤ ਵਿਸ਼ਵੰਬਰ ਏਕੈ, ਨਾਮ ਜਪਤ ਹਰ ਗਰਭ ਅਨੇਕੈ। ਵੇਦ ਪੁਰਾਨ ਸਿਮਰਤ ਸਭ ਆਖਰ, ਕੀਨੇ ਰਾਮ ਨਾਮ ਕੇ ਆਖਰ। ਕਿਨ ਕਾ ਇੱਕ ਦ੍ਰਿਸ਼ਟੀ ਵਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਰਾਮ ਜੀ ਏਕੈ ਦਰਸ ਤੁਹਾਰੋ, ਨਾਨਕ ਮੋਹਿ ਉਧਾਰੋ। ਸੁਖਮਨੀ ਸਿਮਰਤ ਪ੍ਰਭ ਨਾਮ, ਭਗਤ ਜਨਾਂ ਕੈ ਸੰਗ ਵਿਸਰਾਮ। ਰਹਾਉ। ਪ੍ਰਭ ਕੈ ਸਿਮਰਨ ਗਰਭ ਨ ਵਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਖ ਨ ਟਰੈ। ਪ੍ਰਭ ਸਿਮਰਤ ਕਛ ਬਿਘਨ ਨ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਪ੍ਰਭ ਕੈ ਸਿਮਰਨ ਭਉ ਨ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ ਸਰਬ ਨਿਧਾਨ ਨਾਨਕ ਹਰਿ ਰੰਗ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਸਤ ਬੁੱਧ। ਪ੍ਰਭ ਕੈ ਸਿਮਰਨ ਜਪ ਤਪ ਪੂਜਾ। ਪ੍ਰਭ
ਸ਼ੇਰਾਂ ਵਾਲਾ ਪਹਿਨ ਕੇ ਜੀ, ਮਿਹਰਾਂ ਵਾਲਾ ਪਹਿਨ ਕੇ। ਗੋਬਿੰਦ ਸਿੰਘ ਜੀ ਆਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਗੋਬਿੰਦ ਸਿੰਘ ਜੀ ਆਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ।
ਗੋਬਿੰਦ ਸਿੰਘ ਜੀ ਆਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਗੋਬਿੰਦ ਸਿੰਘ ਜੀ ਆਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ।
ਕਿਹੜੇ ਸ਼ਹਿਰ ਦਾ
ਤੇ ਬਾਜ਼ਾਰ ਵਾਲੇ ਪਾਸਿਓਂ ਪ੍ਰਮੁੱਖ ਪ੍ਰਵੇਸ਼ ਦੁਆਰ ਗੁਰਦੁਆਰਾ ਜਨਮ ਸਥਾਨ ਸ਼੍ਰੀ ਨਨਕਾਣਾ ਸਾਹਿਬ। ਤੇ ਤੁਹਾਨੂੰ ਗੁਰਦੁਆਰਾ ਮਾਲਜੀ ਸਾਹਿਬ ਦੇ ਦਰਸ਼ਨ ਕਰਵਾਏ ਸਨ ਰਾਤ ਦੇ ਵੇਲੇ, ਤੇ ਦਿਨ ਵੇਲੇ ਫਿਰ ਆਏ ਆ। ਦਿਨ ਵੇਲੇ ਕਰੋ ਜੀ ਦਰਸ਼ਨ ਗੁਰਦੁਆਰਾ ਮਾਲਜੀ ਸਾਹਿਬ, ਜਿੱਥੇ ਬਾਬੇ ਨਾਨਕ ਨੇ ਸਰਪ ਨੇ ਛਾਂ ਕੀਤੀ ਸੀ। ਇਹ ਹੀ ਹੈ ਰੁੱਖ ਔਰ ਅਸਥਾਨ। ਤੇ ਵਣ ਦਾ ਰੁੱਖ ਕਾਫੀ ਬਿਰਧ ਹੋ ਗਿਆ ਔਰ ਡਿੱਗ ਕੇ ਹੋਰ ਫੈਲ ਗਿਆ ਹੈ, ਡਿੱਗੀ ਹਾਲਤ ਵਿੱਚ ਮੌਜੂਦ ਹੈ ਉਹੀ ਰੁੱਖ।
ਆਪੋ ਵਿੱਚ ਡਿਸਕਸ ਕੀਤੀ ਕਿ ਜਿਹੜੇ ਗੁਰੂ ਘਰ ਹਨ, ਉਹਨਾਂ ਨੂੰ ਮਹੰਤਾਂ ਦੇ ਕੋਲੋਂ ਆਜ਼ਾਦ ਕਰਵਾਇਆ ਜਾਵੇ। ਗੁਰਦੁਆਰਾ ਗੁਰੂ ਕਾ ਬਾਗ, ਦਰਬਾਰ ਸਾਹਿਬ, ਇਤਿਹਾਸ ਪੜ੍ਹ ਕੇ ਦੇਖ ਲਿਓ। ਸੁਲਤਾਨਪੁਰ ਲੋਧੀ ਦਾ ਅਸਥਾਨ ਹੈ ਬੇਰ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਕਿਹੜਾ ਪਿੰਡ ਸੀ ਤੁਹਾਡਾ ਪਾਕਿਸਤਾਨ 'ਚ?
ਸਾਡਾ ਪਿੰਡ ਜੀ ਸੋਹ ਭੱਲੋ।
ਸਾਹੋ ਭੱਲੋ।
ਤਹਿਸੀਲ ਨਾਰੋਵਾਲ, ਜ਼ਿਲ੍ਹਾ ਸਿਆਲਕੋਟ।
ਠੀਕ ਹੈ। ਇਹਦੇ ਆਲੇ ਦੁਆਲੇ ਕੋਈ ਪਿੰਡਾਂ ਦਾ ਨਾਂ ਚੇਤੇ ਆ?
ਹਾਂ ਜੀ, ਇਹ ਚੇਤੇ ਆ, ਭੁੱਜੋ ਵਾਲਾ, ਜੌਣੇ ਕਿਆਈ, ਬੱਲੋ ਵਾਲੀ, ਡੇੜ।
ਅੱਛਾ ਜੀ।
ਸਾਰੇ ਸਾਡੇ ਬਜ਼ੁਰਗ ਦੱਸਦੇ ਹੁੰਦੇ ਵੀ ਇਹ ਪਿੰਡ ਸਾਡੇ ਲਾਗੇ ਹਨ।
ਥਾਣਾ ਕਿਹੜਾ ਦੱਸਦੇ ਹਨ?
ਥਾਣਾ ਨਾਰੋਵਾਲ ਹੀ ਹੋਣਾ।
ਠੀਕ ਹੈ।
ਇਹ ਪੱਕਾ ਨਹੀਂ ਪਤਾ, ਇਹ ਬਜ਼ੁਰਗ ਸਾਡੇ ਦੱਸਦੇ ਹੁੰਦੇ ਕਿ ਸਾਡਾ ਜਨਮ ਹੀ ਬਾਅਦ ਦਾ, ਇਹ ਸਾਡੇ ਬਜ਼ੁਰਗ ਦੱਸਦੇ ਹਾਂ, 50 ਦਾ ਜਨਮ ਹੈ।
ਅੱਛਾ, ਤੁਹਾਡਾ ਜਨਮ ਬਾਅਦ ਚ ਆ ਪਾਕਿਸਤਾਨ ਤੋਂ? ਇੱਧਰ ਦਾ ਜਨਮ ਹੈ?
ਹਾਂ, ਇਹ ਇੰਡੀਆ ਦਾ।
ਠੀਕ ਹੈ। ਕੀ ਨਾਂ ਤੁਹਾਡਾ ਜੀ?
ਅਵਤਾਰ ਸਿੰਘ।
ਤੇ ਤੁਹਾਡੇ ਪਿਤਾ ਜੀ ਦਾ?
ਸੋਹਣ ਸਿੰਘ।
ਦਾਦਾ ਜੀ ਦਾ?
ਦਾਦਾ ਜੀ ਦਾ ਨਾਂ ਈਸ਼ਰ ਸਿੰਘ।
ਅੱਛਾ ਜੀ।
ਸਾਡੇ ਦੇ ਪਿਤਾ ਦੇ ਦਾਦੇ ਦਾ ਨਾਂ ਸੀ ਕਿ ਬੂਟਾ ਸਿੰਘ।
ਅੱਛਾ ਜੀ।
ਹਾਂ।
ਤੇ ਤੁਹਾਡੀ ਬਰਾਦਰੀ ਕੀ ਹੈ ਜੀ?
ਜੱਟ, ਕੋਠੀ ਜਾਤ ਸਾਡੀ। ਗੋਤ ਸਾਡੀ ਹੋਠੀ।
ਹੋਠੀ।
ਹਾਂਜੀ, ਹੋਠੀ, ਹੋਠੀ।
ਹੋਠੀ, ਹੋਠੀ, ਕਾਫੀ ਹੋਠੀਆਂ ਦੇ ਪਿੰਡ ਸਨ। ਹਾਂਜੀ, ਤੇ ਤੁਸੀਂ ਦੱਸਿਆ ਵੀ ਤੁਸੀਂ ਪਿੰਡ ਵੇਖਣਾ ਚਾਹੁੰਦੇ ਹੋ।
ਹਾਂ, ਪਿੰਡ ਵੇਖਣਾ ਚਾਹੁੰਦੇ ਹਾਂ ਵੀ ਜੇ ਕਿਤੇ ਮਹਾਰਾਜ ਵਿਖਾਲ ਦੇ ਤੇ ਆਪਣੇ ਬਜ਼ੁਰਗਾਂ ਦੀ ਮਿੱਟੀ ਦੇਖਣੀ ਚਾਹੁੰਦੇ ਹਾਂ।
ਅੱਛਾ, ਤੜਫ ਹੈ ਪਿੰਡ ਵੇਖਣ ਦੀ, ਹਾਂਜੀ?
ਹਾਂਜੀ, ਹਾਂ।
ਹਾਂ, ਪਿੰਡ ਦਾ ਨਾਂ ਇੱਕ ਵਾਰੀ ਲੈ ਦਿਓ ਫੇਰ ਦੁਬਾਰਾ।
ਸੋਹ ਭੱਲੋ।
ਸਾਹੋ ਭੱਲੋ।
ਸੋਹ ਭੱਲੋ।
ਲਓ ਜੀ ਦੋਸਤੋ, ਲਹਿੰਦੇ ਵਾਲਿਓ, ਤੇ ਇਹਨਾਂ ਬਜ਼ੁਰਗਾਂ ਦਾ ਜ਼ਰੂਰ ਪਿੰਡ ਵਿਖਾਣਾ ਹੈ, ਸਾਹੋ ਭੱਲੋ।
ਸੋਹ ਭੱਲੋ, ਬੱਲੋ ਵਾਲੀ, ਭੁੱਜੋ ਵਾਲੀ, ਜੌਣੇ ਕਿਆਂ ਜੀ।
ਤਹਿਸੀਲ ਤੇ ਜ਼ਿਲ੍ਹਾ ਨਾਰੋਵਾਲ।
ਨਾਰੋਵਾਲ।
ਪਹਿਲਾਂ ਜ਼ਿਲ੍ਹਾ ਸਿਆਲਕੋਟ ਸੀ।
ਹਾਂ, ਹਾਂਜੀ, ਹੁਣ ਨਾਰੋਵਾਲ।
ਠੀਕ ਹੈ ਜੀ, ਜ਼ਰੂਰ ਸਾਡੇ ਜਿਹੜੇ ਦੋਸਤ ਨੇ ਉਹ ਪਹੁੰਚਣਗੇ ਪਿੰਡ ਤੇ ਤੁਹਾਨੂੰ ਵੀਡੀਓ ਬਣਾ ਕੇ ਪਿੰਡ ਦੀ ਵਿਖਾਉਣਗੇ।
ਕਰਤਾਰਪੁਰ ਜਾਣਾ ਹੈ।
ਹਾਂਜੀ?
ਕੱਲ੍ਹ ਕਰਤਾਰਪੁਰ ਜਾਣਾ ਸੀ।
ਠੀਕ ਹੈ ਜੀ।
ਹਾਂਜੀ।
ਕਰਤਾਰਪੁਰ ਜਾ ਰਹੇ ਹੋ?
ਹਾਂ, ਕੱਲ੍ਹ।
ਤੇ ਉੱਥੇ ਕਿੱਥੇ ਠਹਿਰੋਗੇ?
ਹਾਂਜੀ, ਕਰਤਾਰਪੁਰ ਠਹਿਰਨਾ ਗੁਰਦੁਆਰੇ, ਦੋ ਗੁਰਦੁਆਰਾ ਸਾਹਿਬ ਲਾਂਭੇ ਜਾਣ ਨਹੀਂ ਦੇਣਾ ਉਹਨਾਂ ਨੇ।
ਕੀ ਦੱਸਦੇ ਹਨ ਬਜ਼ੁਰਗ ਕਿ ਸਾਰੇ ਜੀ ਆ ਗਏ ਹਨ ਠੀਕ ਠਾਕ? ਕੋਈ ਨੁਕਸਾਨ ਤਾਂ ਨਹੀਂ ਹੋਇਆ?
ਬਸ ਜੀ ਸਾਰੇ ਠੀਕ ਠਾਕ ਆ ਗਏ, ਸਮਾਨ ਕੋਈ ਨਹੀਂ ਆਇਆ।
ਠੀਕ ਹੈ।
ਤੇ ਬਜ਼ੁਰਗ ਦੱਸਦੇ ਬਹੁਤ ਉਹਨਾਂ ਸਮੇਂ 'ਚ ਤੰਗੀ ਬੜੀ ਝਾਕੀ ਹੈ।
ਅੱਛਾ ਜੀ।
ਕੋਈ ਸਮਾਨ ਆਇਆ ਹੀ ਨਹੀਂ। ਤੇ ਹੁਣ ਸਾਡਾ ਪੁਰਾਣਾ ਬਜ਼ੁਰਗ ਕੋਈ ਰਿਹਾ ਨਹੀਂ ਜਿਹੜਾ ਕੋਈ ਸਾਨੂੰ ਨਿਸ਼ਾਨੀ ਦੱਸੇ।
ਅੱਛਾ, ਸਾਰੇ ਜੀ ਆ ਗਏ ਤੇ ਕੋਈ ਨੁਕਸਾਨ ਨਹੀਂ ਹੋਇਆ ਪਿੰਡ ਦਾ? ਕਿਸੇ ਦਾ ਹੋਇਆ ਵੀ?
ਪਿੰਡ ਤਿੰਨ ਬੰਦਿਆਂ ਦਾ ਨੁਕਸਾਨ ਹੋਇਆ ਸੀ।
ਅੱਛਾ ਜੀ।
ਇੱਕ ਪੰਡਤ ਦਾ ਤੇ ਦੋ ਜੱਟਾਂ ਦੇ ਸੀ।
ਕੀ ਨਾਂ ਸੀ ਪੰਡਤ ਦਾ?
ਉਹ ਨਾਂ ਨਹੀਂ ਪਤਾ, ਉਹ ਬਜ਼ੁਰਗਾਂ ਨੇ ਦੱਸਿਆ, ਉਹ ਨਾਂ ਨਹੀਂ ਕਤਲ ਹੋ ਗਏ।
ਉਹ ਕਤਲ ਹੋ ਗਏ ਸਨ? ਹੋਰ ਕੋਈ ਰਹਿ ਵੀ ਗਿਆ ਸੀ ਉੱਥੇ ਤੁਹਾਡੇ ਬਜ਼ੁਰਗਾਂ ਚੋਂ?
ਸਾਡੇ ਬਜ਼ੁਰਗਾਂ ਚੋਂ ਨਹੀਂ ਹੁਣ ਕੋਈ ਰਹਿ ਗਿਆ ਪਿਛਲਾ।
ਨਹੀਂ, ਉੱਥੇ ਰਹਿ ਗਿਆ ਸੀ ਪਾਕਿਸਤਾਨ?
ਨਹੀਂ, ਉੱਥੇ ਸਾਡਾ ਕੋਈ ਨਹੀਂ ਰਿਹਾ। ਇੱਕ ਜੌਣੇ ਕੇ ਦਾ ਰਿਹਾ ਸੀ ਫੌਜਾ ਸਿੰਘ।
ਜੌਣੇ ਕੇ ਪਿੰਡ ਉੱਥੇ ਸੀ?
ਜੌਣੇ ਕੇ ਪਿੰਡ ਦਾ ਫੌਜਾ ਸਿੰਘ ਰਿਹਾ ਸੀ, ਜਿਹਦਾ ਭਰਾ ਸੀ ਜਾਗਰ ਸਿੰਘ ਔਰ ਬਹਾਦਰ ਸਿੰਘ। ਉਹ ਜਾਗਰ ਸਿੰਘ ਦਾ ਭਰਾ ਰਹਿ ਗਿਆ, ਫੌਜਾ ਸਿੰਘ ਦੱਸਦੇ ਰਹਿ ਗਿਆ ਸੀ।
ਉਹ ਮੁੜ ਕੇ ਆ ਗਿਆ ਸੀ?
ਨਾ, ਆਇਆ ਹੀ ਨਹੀਂ, ਉਹ ਮੁਸਲਮਾਨ ਹੋ ਗਿਆ ਸੀ।
ਉੱਥੇ ਹੋ ਗਿਆ ਹੋਇਆ ਫੌਜਾ ਸਿੰਘ।
ਮੁਸਲਮਾਨ ਹੋ ਗਿਆ।
ਪਿੰਡ ਜੌੜੇ?
ਪਿੰਡ ਜੌਣੇ ਕਿਆਂ ਹੋਈ।
ਜੌਣੇ ਕਿਆਂ।
ਜੌਣੇ ਕਿਆਂ ਜੀ।
ਠੀਕ ਹੈ, ਹੋਰ ਕੋਈ ਨਹੀਂ ਰਿਹਾ, ਹੈ ਨਾ?
ਨਹੀਂ, ਹੋਰ ਨਹੀਂ, ਉਹ ਕਹਿੰਦੇ ਰਹਿ ਗਿਆ ਸੀ।
ਅੱਛਾ, ਹੁਣ ਕਿੱਥੇ ਰਹਿ ਰਹੇ ਹੋ?
ਹੁਣ ਅਸੀਂ ਇੱਥੇ ਗੁਰਦਾਸਪੁਰ ਜ਼ਿਲ੍ਹੇ 'ਚ ਬਾਗੜੀਆਂ।
ਬਾਗੜੀਆਂ।
ਹਾਂਜੀ।
ਤਹਿਸੀਲ ਤੇ ਜ਼ਿਲ੍ਹਾ ਗੁਰਦਾਸਪੁਰ?
ਹਾਂ, ਤਹਿਸੀਲ ਸਾਡੀ ਕਾਹਨੂੰਵਾਨ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ।
ਥਾਣਾ ਭੈਣੀ ਮੀਆਂ ਖਾਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਕੋਸ਼ਿਸ਼ ਕਰਾਂਗੇ ਤੁਹਾਡਾ ਜਿਹੜਾ ਪਿੰਡ ਵਿਖਾਇਆ ਜਾਵੇ। ਕਿਹੜਾ ਪਿੰਡ ਦਾ ਨਾਂ?
ਸੋਹ ਭੱਲੋ।
ਸੋਹ ਭੱਲੋ ਵਿਖਾਇਆ ਜਾਵੇ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮਿਹਰਬਾਨੀ, ਮਿਹਰਬਾਨੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂ, ਸਤਿ ਸ਼੍ਰੀ ਅਕਾਲ। ਲੱਤ ਦੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਤੇ ਬੜੀ ਹਿੰਮਤ ਹੈ ਤੁਹਾਡੀ ਜੀ, ਹੈਂ? ਹਿੰਮਤ ਦੱਸ ਦਿੰਦੇ ਆ। ਤੇ ਦਰਸ਼ਨ ਦੀਦਾਰੇ ਕਰਨ ਆਏ ਹੋ।
ਇਹ ਉਹਦੀ ਕਿਰਪਾ ਨਾਲ ਹੀ ਹੈ ਸਾਰਾ ਕੁਝ।
ਹਾਂਜੀ, ਤੁਸੀਂ ਹਿੰਮਤ ਨਹੀਂ ਹਾਰੀ, ਭਾਵੇਂ ਲੱਤ ਨਕਲੀ ਹੈ।
ਸਾਹਿਬ ਦੇ ਦਰਸ਼ਨ ਹੋਣੇ ਤੇ ਸੰਗਤ ਦੇ ਦਰਸ਼ਨ ਹੋਣੇ।
ਹਾਂਜੀ।
ਉਹ ਆਪ ਕਿਰਪਾ ਕਰੇ ਤੇ ਸੰਗਤ ਦੇ ਦਰਸ਼ਨ ਹੁੰਦੇ ਨੇ।
ਵਾਹ ਜੀ ਵਾਹ। ਕਿੱਥੋਂ, ਕਿਹੜੇ ਇਲਾਕੇ ਚ ਆਏ ਹੋ? ਕਿਹੜੇ ਇਲਾਕੇ ਚ ਆਏ ਹੋ?
ਮੈਂ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਰੋਡੇ ਜੱਲੇ ਵਾਲਾ।
ਰੋਡੇ ਪਿੰਡ ਦੇ ਹੋ?
ਰੋਡੇ ਜੱਲੇ ਵਾਲਾ।
ਜੱਲੇ ਵਾਲਾ।
ਹਾਂ, ਰੋਡੇ ਜੱਲੇ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ। ਔਰ ਕਿੰਨੀ ਖੁਸ਼ੀ ਹੋਈ?
ਬਹੁਤ ਹੀ, ਬਹੁਤ ਹੀ। ਇਹਨਾਂ ਦਾ ਧੰਨਵਾਦ ਜਿਨ੍ਹਾਂ ਨਨਕਾਣੇ ਦੀ ਧਰਤੀ ਤੇ ਜਿਨ੍ਹਾਂ ਦਰਸ਼ਨ ਕਰਾਏ ਨੇ।
ਵਾਹ ਜੀ ਵਾਹ।
ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆ, ਬਹੁਤ ਇਹਨਾਂ ਦਾ ਸਾਰੀ ਉਮਰ ਦੇਣ ਨਹੀਂ ਆਪਾਂ ਇਹਨਾਂ ਗੁਰੂਆਂ ਪੀਰਾਂ ਦਾ ਦੇ ਸਕਦੇ।
ਹਾਂਜੀ, ਨਾਲੇ ਪਾਕਿਸਤਾਨ ਸਰਕਾਰ ਦਾ, ਜਿਹਨੇ ਸਾਨੂੰ ਦਰਸ਼ਨ ਕਰਵਾਏ।
ਬਿਲਕੁਲ, ਬਿਲਕੁਲ। ਹਾਂਜੀ, ਹਾਂਜੀ।
ਵੀਜ਼ੇ ਖੁੱਲ੍ਹ ਕੇ ਲਾਏ, ਹਾਂ ਜੀ।
ਬਿਲਕੁਲ, ਬਿਲਕੁਲ।
ਚਲੋ, ਕੋਈ ਜ਼ਿਆਦਾ ਤਕਲੀਫ ਨਹੀਂ ਹੁੰਦੀ ਇਹ ਚੱਲਿਆਂ ਇਹਦੇ ਨਾਲ?
ਨਹੀਂ, ਕੁਛ ਨਹੀਂ, ਉਵੇਂ ਕੋਈ ਕਿਸੇ ਤਰ੍ਹਾਂ ਦੀ ਤੰਗੀ ਨਹੀਂ।
ਹਾਂਜੀ।
ਉਹ ਸਿਰਫ ਥੋੜ੍ਹਾ ਜਿਹਾ ਆਪਦਾ ਇੰਨਾ ਵੀ ਜਗ੍ਹਾ ਤੁਰਨ ਫਿਰਨ ਦਾ ਉਹ ਹੈ ਆ, ਬਾਕੀ ਹੋਰ ਕੋਈ ਤੰਗੀ ਨਹੀਂ।
ਉਹਦਾ ਹੈ। ਠੀਕ ਹੈ, ਬਾਕੀ ਰਿਹਾਇਸ਼ ਠੀਕ ਮਿਲ ਗਈ ਸੀ?
ਹਾਂਜੀ, ਹਾਂਜੀ।
ਰਹਿਣ ਨੂੰ?
ਵਧੀਆ। ਬਸ ਆਪਾਂ ਆਪਦਾ ਟਾਈਮ ਪਾਸ ਕਰਨਾ ਹੈ।
ਹਾਂਜੀ।
ਉਹਨਾਂ ਗੁਰੂ ਸਾਹਿਬਾਂ ਦੇ ਦਰਸ਼ਨ ਕਰਨੇ।
ਠੀਕ ਹੈ ਜੀ।
ਜਿਸ ਨਿਹਚਾ ਨਾਲ ਆਏ ਆ, ਆਪਾਂ ਉਹਨਾਂ ਥਾਵਾਂ ਤੋਂ ਕੁਝ ਨਹੀਂ ਲੈਣਾ, ਆਪਾਂ ਨੂੰ ਉਹ ਥਾਂ ਦੇਵੇ ਜਿਹੜੀ ਥਾਂ ਆਪਾਂ ਨੂੰ ਚਾਹੀਦੀ।
ਵਾਹ ਜੀ ਵਾਹ। ਤੇ ਹੁਣ ਕਿੱਥੇ ਜਾ ਰਹੇ ਹੋ?
ਹੁਣ ਦਰਸ਼ਨ, ਦਰਬਾਰ ਸਾਹਿਬ ਮੱਥਾ ਟੇਕਣ।
ਅੱਛਾ, ਇਸ ਤੋਂ ਬਾਅਦ ਟੂਰ ਕਿੱਥੇ ਅੱਛਾ ਜੀ, ਤੁਸੀਂ ਪੰਜਾ ਸਾਹਿਬ ਜਾ ਆਏ ਹੋ?
ਇਸ ਤੋਂ ਬਾਅਦ ਕਰਤਾਰਪੁਰ। ਹਾਂਜੀ, ਹਾਂਜੀ।
ਠੀਕ ਹੈ ਜੀ।
ਧੰਨ ਭਾਗ।
ਅਸੀਂ ਸਾਡੇ ਵੱਲੋਂ ਦੁਆਵਾਂ ਕਿ ਤੁਹਾਡਾ ਜਿਹੜੀ ਯਾਤਰਾ ਸਫਲ ਹੋਵੇ, ਹੈਂ ਜੀ।
ਸ਼ੁਕਰੀਆ, ਮਿਹਰਬਾਨੀ।
ਧੰਨਵਾਦ।
ਦੀਵਾਨੇ ਕੋ ਕਰਨੇ ਕਾ ਹਮ ਸੁਆਮੀ, ਦਰ ਨਹੀਂ ਲੇਖਾ ਪੀੜ ਛੁਟੈ, ਨਾਨਕਾ ਜੋ ਤੇਰ ਗੁਣ ਆਪੇ ਗਣ ਕਰ ਆਪੇ ਹੀ ਤੈ ਧਾਰੀਐ ਨਿਗੜ ਆਪਣਾ, ਦਰ ਕਰਤੀ ਭਗਤੀ ਧਾਰੀਐ ਤੋਇ ਚਲਤੀ, ਸਭ ਕੋਈ ਆਈ ਵਾਰੀਐ ਸ੍ਰੀ ਪੁਰਾਣ ਹੈ, ਕਉ ਸਾਹਿਬ ਹਰ ਰੰਗ ਸਾਰੀਐ ਆਪਣਾ ਹੀ ਆਪਣਾ, ਆਪੇ ਹੀ
ਇੱਧਰ ਆ ਜਾ।
ਦੀਵਾਨੇ ਕੋ ਕਰਨੇ ਕਾ ਹਮ ਸੁਆਮੀ, ਦਰ ਨਹੀਂ ਲੇਖਾ ਪੀੜ ਛੁਟੈ, ਨਾਨਕਾ ਜੋ ਤੇਰ ਗੁਣ ਆਪੇ ਗਣ ਕਰ ਆਪੇ ਹੀ ਤੈ ਧਾਰੀਐ ਨਿਗੜ ਆਪਣਾ, ਦਰ ਕਰਤੀ ਭਗਤੀ ਧਾਰੀਐ ਤੋਇ ਚਲਤੀ, ਸਭ ਕੋਈ ਆਈ ਵਾਰੀਐ ਸ੍ਰੀ ਪੁਰਾਣ ਹੈ, ਕਉ ਸਾਹਿਬ ਹਰ ਰੰਗ ਸਾਰੀਐ ਆਪਣਾ ਹੀ ਆਪਣਾ, ਆਪੇ ਹੀ
ਇੱਧਰ ਆ ਜਾ।
ਕਿਹੜੇ ਬੋਲਦੇ ਹੋ? ਹਾਂ, ਕਿਹੜੇ ਮਹਾਰਾਜ? ਨਨਕਾਣਾ ਸਾਹਿਬ ਵਾਲੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਕਿਹੜੇ ਇਲਾਕੇ ਚੋਂ ਆਏ ਹੋ ਜੀ?
ਅਸੀਂ ਕਰਨਾਲ, ਹਰਿਆਣਾ ਤੋਂ।
ਹਾਂ, ਵਿਰਕਾਂ ਚੋਂ?
ਹਾਂਜੀ।
ਵਿਰਕਾਂ ਚੋਂ?
ਹਾਂਜੀ, ਹਾਂਜੀ ਵੀਰ।
ਪਿੱਛੋਂ ਕਿਹੜੇ ਪਿੰਡੋਂ ਗਏ ਸੀ ਵਿਰਕਾਂ?
ਇੱਥੇ ਚੂੜਕਾਣਾ ਹੈ ਆਪਣਾ, ਸ਼ੇਖੂਪੁਰਾ, ਗੁਜਰਾਂਵਾਲਾ, ਚੂੜਕਾਣਾ, ਬਾਲੀ ਕੇ ਵਿਰਕਾਂ।
ਬਾਲੀ ਕੇ ਫਿਰ ਪਿੰਡ ਸੀ?
ਹਾਂਜੀ, ਹਾਂਜੀ।
ਠੀਕ ਹੈ। ਵਿਰਕ ਉੱਥੇ ਇੱਥੋਂ ਹੀ ਗਏ ਨੇ?
ਹਾਂਜੀ, ਹਾਂਜੀ, ਹਾਂਜੀ।
ਸ਼ੇਖੂਪੁਰਾ ਜ਼ਿਲ੍ਹੇ ਚੋਂ ਹੀ?
ਹਾਂਜੀ, ਸ਼ੇਖੂਪੁਰਾ।
ਮੁਰੀਦਕੇ, ਨੌਸ਼ਹਿਰਾ ਵਿਰਕਾਂ, ਆਲੇ ਦੁਆਲੇ ਪਿੰਡ ਸਨ।
ਹਾਂਜੀ, ਜੀ।
ਠੀਕ ਹੈ।
ਬਾਲੀ ਕੇ ਦੇ ਪਿੰਡ ਦੇ ਨਾਮ ਤੇ ਸਟੇਸ਼ਨ ਵੀ ਹੈ।
ਠੀਕ ਹੈ।
ਹਾਂਜੀ, ਚੂੜਕਾਣੇ ਚ ਆਉਂਦਾ ਸੀ, ਚੂੜਕਾਣੇ ਦਾ।
ਗਏ ਨਹੀਂ ਵੇਖਣ ਫਿਰ?
ਨਹੀਂ, ਅਗਲੀ ਵਾਰੀ ਵੇਖਾਂਗੇ।
ਠੀਕ ਹੈ, ਖੁੱਲ੍ਹਾ ਵੀਜ਼ਾ ਲੈ ਕੇ ਆਏ ਹੋ ਨਾ ਫਿਰ?
ਹਾਂਜੀ, ਹਾਂਜੀ।
ਹੋਰ ਕਿਸ ਤਰ੍ਹਾਂ ਲੱਗਿਆ ਮੇਲਾ?
ਬਹੁਤ ਵਧੀਆ, ਬਹੁਤ ਵਧੀਆ ਲੱਗਿਆ।
ਬਹੁਤ ਵਧੀਆ। ਪ੍ਰਬੰਧ ਕਿਸ ਤਰ੍ਹਾਂ ਰਹੇ?
ਸਰਕਾਰ ਨੇ ਵੀ ਬੜਾ ਸੋਹਣਾ ਪ੍ਰਬੰਧ ਕੀਤਾ ਸੀ ਤੇ ਆਮ ਜਨਤਾ ਦਾ ਵੀ ਬੜਾ ਪਿਆਰ ਸਤਿਕਾਰ ਹੈ ਅਤੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਉਹ ਵੀ ਬੜਾ ਸੋਹਣਾ ਕੋਆਪਰੇਟ ਕਰ ਰਿਹਾ।
ਠੀਕ ਹੈ।
ਧੰਨਵਾਦ ਹੈ ਇਹਨਾਂ ਦਾ।
ਖੁਸ਼ ਹੋ ਨਾ?
ਹਾਂਜੀ, ਚੜ੍ਹਦੀ ਕਲਾ।
ਔਰ ਵਿਸਾਖੀ ਮਨਾਈ ਫਿਰ ਖੂਬ?
ਹਾਂਜੀ, ਗੁਰੂ ਸਾਹਿਬ ਦੀ ਕਿਰਪਾ ਹੈ।
ਹੁਣ ਕਿੱਥੇ ਜਾ ਰਹੇ ਹੋ?
ਹਾਂਜੀ।
ਹੁਣ ਕਿੱਥੇ?
ਹੁਣ ਆਪਾਂ ਜਾਣਾ ਪੰਜਾ ਸਾਹਿਬ ਗੁਰਦੁਆਰਾ ਸਾਹਿਬ।
ਠੀਕ ਹੈ ਜੀ, ਸਾਡੇ ਨਾਲ ਹੀ ਜਾਣਾ ਤੁਸੀਂ, ਹੈ ਨਾ?
ਹਾਂਜੀ, ਹਾਂਜੀ।
ਅਸੀਂ ਵੀ ਉੱਥੇ ਹੋਵਾਂਗੇ।
ਹਾਂਜੀ, ਜ਼ਰੂਰ। ਮਹਾਰਾਜ ਕਿਰਪਾ ਕਰੇ।
ਠੀਕ ਹੈ ਜੀ, ਧੰਨਵਾਦ।
ਉਹ ਬੁਲਾ ਲਾ।